ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਅੱਜ ਪਿੰਡ ਮੰਡਵੀਂ ਲਹਿਰਾ ਗਾਗਾ ਵਿਖੇ ਨਵੀਂ ਬਣੀ ਸੜਕ ਦਾ ਉਦਘਾਟਨ ਕਰਨ ਪਹੁੰਚੇ ਤੇ ਉੱਥੇ ਉਦਘਾਟਨ ਸਮਾਰੋਹ ਦੇ ਦੌਰਾਨ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਦੇ ਸਮੂਹ ਵਿਕਾਸ ਦੇ ਲਈ ਲਗਾਤਾਰ ਯਤਨਸ਼ੀਲ ਹੈ ਅਤੇ ਢਾਂਚਾਗਤ ਸੁਧਾਰਾਂ ਦੇ ਰਾਹੀਂ ਪਿੰਡਾਂ ਦੀ ਤਸਵੀਰ ਬਦਲੀ ਜਾ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੜਕਾਂ, ਪਾਣੀ, ਸਿਹਤ, ਸਿੱਖਿਆ ਅਤੇ ਹੋਰ ਜ਼ਰੂਰੀ ਸਹੂਲਤਾਂ ਦੀ ਸੁਵਿਧਾ ਹਰ ਇਲਾਕੇ ਤੱਕ ਪਹੁੰਚਾਉਣ ਦੇ ਲਈ ਵਚਨਬੱਧ ਹੈ। ਤੇ ਇਸੇ ਮੌਕੇ ਉਹਨਾਂ ਨੇ ਸਥਾਨਕ ਨਿਵਾਸੀਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਸੁਣੀਆਂ ਨੇ ਤੇ ਅਤੇ ਯਕੀਨ ਦਿਵਾਇਆ ਹੈ ਕਿ ਇਲਾਕੇ ਦੀ ਹੋਰ ਤਰੱਕੀ ਦੇ ਲਈ ਵੀ ਢਿੱਲ ਜਿਹੜੀ ਉਹ ਨਹੀਂ ਛੱਡੀ ਜਾਵੇਗੀ।
ਮੰਡਵੀ ਹੈ, ਵੱਡਾ ਪਿੰਡ ਆ। ਮੰਡਵੀ ਪਿੰਡ ਦੇ ਵਿੱਚ ਖੜੇ ਆ ਤੇ ਇਹ ਜਿਹੜੀ ਸੜਕ ਹੈ, ਇਹਦੀ ਲੰਬਾਈ ਹੈ ਜਿਹੜੀ 7 ਕਿਲੋਮੀਟਰ ਹੈ ਤੇ ਇਸ ਦੇ ਉੱਤੇ 1 ਕਰੋੜ 47 ਲੱਖ ਤੇ 33 ਹਜ਼ਾਰ ਰੁਪਏ ਇਸ ਤੇ ਲੱਗਣਾ ਹੈ। ਤੇ ਇਹ ਸੜਕ ਹੈ ਜਿਹੜੀ ਮਕਰੋੜ ਸਾਹਿਬ ਨੂੰ ਸਲੇਮਗੜ੍ਹ ਵਾਇਆ ਜਿਹੜੀ ਇੱਕ ਬਸਤੀ ਨੂੰ ਵੀ ਇਹ ਕਵਰ ਕਰੇਗੀ। ਸੋ ਬਹੁਤ ਵੱਡੀ ਜ਼ਰੂਰਤ ਸੀ ਇਹ ਸੜਕ ਦੀ, ਸਾਰੇ ਇਲਾਕੇ ਦੀ ਮੰਗ ਸੀ। ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਉਹਨਾਂ ਨੇ ਹਲਕੇ ਲਹਿਰੇ ਨੂੰ 60 ਸੜਕਾਂ ਜਿਹੜੀਆਂ 60 ਸੜਕਾਂ ਦਿੱਤੀਆਂ ਨੇ। ਇੱਕ ਕਿਸਮ ਦਾ ਇਹ ਪੋਜੀਸ਼ਨ ਹੈ, ਜਾਲ ਵਿਛਾਤਾ, ਕਿਉਂਕਿ ਸਾਡੇ ਘੱਗਰ ਦੀ ਜਦੋਂ 2023 ਦੇ ਵਿੱਚ ਮਾਰ ਹੋਈ ਸੀ, ਉਦੋਂ ਪਿੱਛੋਂ ਸੜਕਾਂ ਬਣਾਤੀਆਂ ਸੀ, ਕਿਉਂਕਿ ਇੱਥੇ ਸਾਡੇ ਘੱਗਰ ਕਰਕੇ ਸੜਕਾਂ ਹਮੇਸ਼ਾ ਟੁੱਟ ਜਾਂਦੀਆਂ ਨੇ। ਤੇ ਸਾਰੀਆਂ ਸੜਕਾਂ ਨੇ ਜਿਹੜੀਆਂ 14 ਸੜਕਾਂ ਮੈਂ ਕੱਲ੍ਹ ਕੀਤੀਆਂ, ਨੀਂਹ ਪੱਥਰ ਰੱਖੇ ਸੀ, ਪਰਸੋਂ 12 ਦੇ ਰੱਖੇ ਸੀ, ਅੱਜ ਵੀ 12 ਦੇ ਰੱਖਣੇ ਨੇ। ਤੇ ਇਸ ਤਰੀਕੇ ਦੇ ਨਾਲ 60 ਸੜਕਾਂ ਜਿਹੜੀਆਂ ਅਸੀਂ 4 ਦਿਨਾਂ ਦੇ ਵਿੱਚ ਜਿਹੜੀਆਂ ਸ਼ੁਰੂ ਕਰਾ ਦੇਣੀਆਂ ਨੇ। ਤੇ ਬਾਕੀ ਕੱਲੀਆਂ ਸੜਕਾਂ ਨਹੀਂ, ਇਹ ਤੋਂ ਬਾਅਦ ਸਟੇਡੀਅਮਾਂ ਦਾ ਕੰਮ ਸ਼ੁਰੂ ਹੋਣਾ ਹੈ।